ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ bela, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਆਪਾਂ ਗੱਲ ਕਰ ਰਹੇ ਹਾਂ ਅੱਜ ਨਸ਼ੇ ਦਾ ਸਾਡੇ ਮਾਨਸਿਕ ਤੇ ਜਾਂ ਸਾਡੇ ਮਨ ਤੇ ਕਿੰਨਾ ਕੁ ਬੁਰਾ ਪ੍ਰਭਾਵ ਪੈਂਦਾ ਹੈ, ਇਹਦੇ ਬਾਰੇ ਚਰਚਾ ਕਰਾਂਗੇ ਆਪਾਂ। ਨਸ਼ਾ ਇੱਕ ਮਾਨਸਿਕ ਰੋਗ ਹੈ। ਜਦੋਂ ਵੀ ਸਾਡੇ ਮਨ ਦੇ ਵਿੱਚ ਕੋਈ ਡਰ ਬੈਠ ਜਾਂਦਾ ਹੈ, ਕੋਈ ਫੇਲੀਅਰ ਆ ਜਾਂਦਾ ਹੈ, ਜਾਂ ਸਾਡੀ ਜ਼ਿੰਦਗੀ 'ਚ ਕੋਈ ਸਟ੍ਰੈਸ ਆ ਜਾਂਦੀ ਹੈ, ਜਾਂ ਕਈ ਵਾਰੀ ਕੋਈ ਟੈਨਸ਼ਨ ਹੋ ਜਾਂਦੀ ਹੈ, ਜਾਂ ਕਦੇ-ਕਦੇ ਕੋਈ ਸਾਡੇ ਨਾਲ ਟ੍ਰੈਜਡੀ ਵਾਪਰ ਜਾਂਦੀ, ਭਾਵ ਕਿ ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਤਾਂ ਜਿਹੜਾ ਸਾਡਾ ਮਾਈਂਡ ਆ ਉਹ ਕਈ ਤਰ੍ਹਾਂ ਦੇ ਦਿਮਾਗ ਦੇ ਵਿੱਚ ਸਵਾਲ ਪੈਦਾ ਕਰਦਾ ਹੈ। ਫਿਰ ਵਿੱਚੋਂ ਹੀ ਸਾਨੂੰ ਕਦੇ ਦਿਮਾਗ ਸਾਡਾ ਇੱਧਰ ਜਾਂਦਾ, ਕਦੇ ਉੱਧਰ ਜਾਂਦਾ, ਕਦੇ ਉੱਧਰ ਜਾਂਦਾ। ਭਾਵ ਕਿ ਅਸੀਂ ਥੋੜ੍ਹਾ ਥੋੜ੍ਹਾ ਜ਼ਿੰਦਗੀ ਦੇ ਰਸਤਿਆਂ ਤੋਂ ਭਟਕਣਾ ਸ਼ੁਰੂ ਹੋ ਜਾਂਦੇ ਹਾਂ। ਤੇ ਇਹੀ ਭਟਕਣਾ ਦੇ ਵਿੱਚੋਂ ਸ਼ਾਂਤੀ ਲੱਭਣ ਵਾਸਤੇ, ਰਸਤਾ ਲੱਭਣ ਵਾਸਤੇ ਕਦੇ-ਕਦੇ ਅਸੀਂ ਨਸ਼ਿਆਂ ਦਾ ਆਸਰਾ ਜਾਂ ਨਸ਼ਿਆਂ ਦਾ ਸਹਾਰਾ ਫੜ ਲੈਂਦੇ ਹਾਂ, ਲੱਭ ਲੈਂਦੇ ਹਾਂ। ਕਈ ਵਾਰੀ ਸਾਨੂੰ ਸੁਸਾਇਟੀ ਚੋਂ ਸਾਡੇ ਰਿਸ਼ਤੇਦਾਰ, ਸਾਡੇ ਪਰਿਵਾਰਕ ਮੈਂਬਰ ਜਾਂ ਦੋਸਤ ਵੀ ਸਾਨੂੰ ਕਈ ਵਾਰੀ ਅਕਸਰ ਹੀ ਸਲਾਹ ਦਿੰਦੇ ਆ ਕਿ ਯਾਰ ਵੀ ਤੈਨੂੰ ਟੈਨਸ਼ਨ ਬੜੀ ਹੈ ਤੇ ਜਾਂ ਤੈਨੂੰ ਸਟ੍ਰੈਸ ਬੜੀ ਹੈ, ਯਾਰ ਤੈਨੂੰ ਸਦਮਾ ਬੜਾ ਵੱਡਾ ਲੱਗਿਆ, ਤੂੰ ਥੋੜ੍ਹੀ ਜਿਹੀ ਸ਼ਾਮ ਨੂੰ ਪੀ ਲਿਆ ਕਰ। ਤੇ ਜਾਂ ਜਿਹੜੇ ਬੰਦੇ ਸ਼ਰਾਬ ਨਹੀਂ ਪੀਂਦੇ ਉਹਨਾਂ ਨੂੰ ਕਈ ਵਾਰੀ ਆਹ ਸੁੱਕਾ ਸਿੱਧਾ ਸਮਾਨ ਵੀ ਸਾਡੇ ਲੋਕਾਂ ਵੱਲੋਂ ਭੇਟ ਕੀਤਾ ਜਾਂਦਾ ਵੀ ਯਾਰ ਤੂੰ ਆਹ ਚੀਜ਼ ਖਾ ਲੈ, ਤੇਰੀ ਜਿਹੜੀ ਟੈਨਸ਼ਨ ਆ, ਸਟ੍ਰੈਸ ਆ, ਉਹ ਦੂਰ ਹੋ ਜੂਗੀ। ਔਰ ਇਸ ਚੀਜ਼ ਦੇ ਵਿੱਚ ਕਿਸੇ ਹੱਦ ਤੱਕ ਥੋੜ੍ਹੀ ਜਿਹੀ ਰਿਐਲਿਟੀ ਵੀ ਹੈ ਕਿ ਜਦੋਂ ਸਾਡਾ ਮਾਈਂਡ ਸਟ੍ਰੈਸ ਵਿੱਚ ਹੁੰਦਾ ਹੈ ਤਾਂ ਦਿਮਾਗ ਦੇ ਵਿੱਚ ਬੜੀਆਂ ਤਰੰਗਾਂ ਉਪਜਦੀਆਂ ਹੈ। ਸਾਡੀ ਜਿਹੜੀ ਮਾਨਸਿਕ ਅਵਸਥਾ ਹੈ ਬੜੀ ਡਾਵਾਂਡੋਲ ਹੋ ਜਾਂਦੀ ਹੈ। ਅਸੀਂ ਖੁਦ ਇਹ ਫੈਸਲਾ ਲੈਣ ਦੇ ਸਮਰੱਥ ਨਹੀਂ ਹੁੰਦੇ ਵੀ ਸਾਡੇ ਲਈ ਚੰਗਾ ਕੀ ਹੈ, ਮਾੜਾ ਕੀ ਹੈ, ਅਸੀਂ ਕਿਹੜੇ ਪਾਸੇ ਨੂੰ ਤੁਰਨਾ ਹੈ, ਕਿਹੜੇ ਰਸਤੇ ਨੂੰ ਜਾਣਾ ਆ, ਜਾਂ ਸਾਡੀ ਮੰਜ਼ਿਲ ਕਿੱਧਰਲੇ ਪਾਸੇ ਆ। ਭਾਵ ਕਿ ਆਪਾਂ ਭਟਕ ਜਾਂਦੇ ਹਾਂ। ਭਟਕੇ ਹੋਏ ਰਾਹੀ ਨੂੰ ਜਿੱਧਰ ਨੂੰ ਕੋਈ ਤੁਰ ਤੋਰ ਦਿੰਦਾ ਹੈ ਤੇ ਉਹ ਰਾਹੀ ਉਸੇ ਤਰ੍ਹਾਂ ਨੂੰ ਉਸੇ ਰਾਹ ਨੂੰ ਤੁਰ ਪੈਂਦਾ ਹੈ। ਇਸੇ ਤਰ੍ਹਾਂ ਸਾਡਾ ਭਟਕਿਆ ਹੋਇਆ ਮਨ ਜਦੋਂ ਸਾਨੂੰ ਸਾਡਾ ਕੋਈ ਪਰਿਵਾਰਕ ਮਿੱਤਰ, ਦੋਸਤ ਜਾਂ ਕੋਈ ਸਕਾ ਸੰਬੰਧੀ ਇੱਦਾਂ ਦੀ ਰਾਏ ਦੇ ਦਿੰਦਾ ਹੈ ਤਾਂ ਫਿਰ ਅਸੀਂ ਬੜੀ ਛੇਤੀ ਉਹ ਚੀਜ਼ ਨੂੰ ਅਡਾਪਟ ਕਰ ਲੈਂਦੇ ਹਾਂ, ਉਹਨੂੰ ਖਾਣਾ ਜਾਂ ਵਰਤਣਾ ਸ਼ੁਰੂ ਕਰ ਦਿੰਦੇ ਹਾਂ। ਫਿਰ ਉਹ ਥੋੜ੍ਹਾ ਥੋੜ੍ਹਾ ਸਟ੍ਰੈਸ ਨੂੰ ਰਹਿਤ ਕਰਨ ਦਾ ਜਿਹੜਾ ਇੱਕ ਜਰੀਆ ਸਾਡੀ ਚੀਜ਼ ਕੋਈ ਬਣ ਜਾਂਦੀ ਆ। ਫਿਰ ਸਾਡਾ ਮਨ ਉਸ ਚੀਜ਼ ਨੂੰ ਦੁਬਾਰਾ ਦੁਬਾਰਾ ਭਾਲਦਾ ਹੈ, ਲੱਭਦਾ ਹੈ ਜਾਂ ਉਹ ਚੀਜ਼ ਦੁਬਾਰਾ ਚਾਹੁਣ ਲੱਗ ਜਾਂਦਾ ਹੈ। ਬਸ ਇੱਥੋਂ ਹੀ ਐਡਿਕਸ਼ਨ ਦਾ ਜਾਂ ਕਹਿ ਲਓ ਵੀ ਨਰਕ ਦਾ ਦੁਆਰ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਹੈ। ਫਿਰ ਸਾਡੀ ਡੋਜ਼ ਹੌਲੀ ਹੌਲੀ ਜਿਹੜੇ ਬੰਦੇ ਅੱਜ ਤੋਂ ਵੀਹ ਸਾਲ ਪਹਿਲਾਂ ਸਿਰਫ ਛੇ ਸੌ ਰੁਪਏ ਦਾ ਇੱਕ ਮਹੀਨੇ ਦਾ ਖਰਚ ਕਰਦੇ ਸੀ ਜਾਂ ਮਾਲ ਖਾਂਦੇ ਸੀ ਜਾਂ ਸ਼ਰਾਬ ਪੀਂਦੇ ਸੀ, ਅੱਜ ਉਹੀ ਬੰਦੇ ਇੱਕ ਇੱਕ ਮਹੀਨੇ ਦਾ ਸੱਠ ਸੱਠ ਹਜ਼ਾਰ ਦਾ ਮਾਲ ਖਾਂਦੇ ਆ ਜਾਂ ਸੱਠ ਸੱਠ ਹਜ਼ਾਰ ਦੀ ਸ਼ਰਾਬ ਪੀ ਜਾਂਦੇ ਆ। ਕਹਿਣ ਨੂੰ ਗੱਲ ਤੁਹਾਨੂੰ ਸ਼ਾਇਦ ਇਹ ਅਟਪਟੀ ਲੱਗੇ, ਪਰ ਦੋਸਤੋ ਇਹ ਰਿਐਲਿਟੀ ਹੈ। ਇੱਕ ਕਣਕ ਜਿੰਨੇ ਦਾਣੇ ਦੀ ਕਣਕ ਜਿੰਨੇ ਦਾਣੇ ਦੀ ਫੀਮ ਖਾਣ ਵਾਲਾ ਬੰਦਾ ਅੱਜ ਤੋਲਾ ਤੋਲਾ, ਡੇਢ ਡੇਢ ਜਾਂ ਦੋ ਦੋ ਤੋਲੇ ਖਾ ਕੇ ਵੀ ਮਰੇ ਹੋਏ ਸੱਪ ਵਾਂਗੂ ਲੇਟਿਆ ਜਾਂਦਾ ਹੈ। ਨਾ ਤਾਂ ਉਹ ਜਿਉਣ ਜੋਗਿਆਂ 'ਚ ਆ, ਨਾ ਮਰਨ ਜੋਗਿਆ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ, ਸਾਡੀ ਸਿਹਤ ਤੇ ਇੰਨਾ ਉਹਦਾ ਬੁਰਾ ਪ੍ਰਭਾਵ ਪੈਂਦਾ ਕਿ ਸਾਡਾ ਸਰੀਰ ਹੈ ਜਿਹੜਾ ਉਹ ਵੀ ਹੌਲੀ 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 ਨਸ਼ਾ ਹੀ ਸਰੀਰ ਨੂੰ ਖਾਣਾ ਸ਼ੁਰੂ ਕਰ ਦਿੰਦਾ ਹੈ। ਸਾਡੀਆਂ ਜਿਹੜੀਆਂ ਉਲਝਣਾਂ ਹੁੰਦੀਆਂ ਘਟਣ ਦੀ ਬਜਾਏ ਸਮਾਂ ਪਾ ਕੇ ਵਧਣੀਆਂ ਸ਼ੁਰੂ ਹੋ ਜਾਂਦੀਆਂ। ਸਾਡੀ ਸਿਹਤ ਵੀ ਡਾਮਾਡੋਲ ਹੋਣ ਲੱਗ ਲੱਗ ਪੈਂਦੀ ਹੈ, ਸਾਡੀ ਆਰਥਿਕ ਅਵਸਥਾ ਜਿਹੜੀ ਉਹ ਵੀ ਡਾਮਾਡੋਲ ਹੋਣ ਲੱਗ ਪੈਂਦੀ ਹੈ। ਪਰਿਵਾਰਕ ਤੌਰ ਤੇ ਵੀ ਅਸੀਂ ਆਪਣੇ ਆਪ ਨੂੰ ਅਲੱਗ ਥਲੱਗ ਮਹਿਸੂਸ ਕਰਦੇ ਹਾਂ, ਕਿਉਂਕਿ ਬੱਚੇ, ਪਰਿਵਾਰ, ਪਤਨੀ ਜਾਂ ਭਰਾ ਜਾਂ ਮਾਂ-ਬਾਪ ਸਾਰੇ ਹੀ ਸਾਡੇ ਤੋਂ ਕੰਨੀ ਕਤਰਾਉਣ ਲੱਗ ਪੈਂਦੇ ਆ। ਔਰ ਸਾਡੀਆਂ ਰੋਜ਼-ਰੋਜ਼ ਦੀਆਂ ਆਦਤਾਂ, ਰੋਜ਼-ਰੋਜ਼ ਦੇ ਖਰਚੇ, ਰੋਜ਼-ਰੋਜ਼ ਦੇ ਪੈਸੇ ਮੰਗਣੇ ਜਾਂ ਝੂਠ ਬੋਲਣਾ, ਚੁਸਤੀਆਂ ਚਲਾਕੀਆਂ ਮਾਰਨੀ, ਇਹ ਤੋਂ ਆ ਕੇ ਬੜੇ ਤੰਗ ਹੋ ਜਾਂਦੇ ਆ। ਫਿਰ ਬੰਦਾ ਇੱਥੋਂ ਮਾਨਸਿਕ ਰੋਗੀ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਡੋਜ਼ ਵਧਣੀ ਸ਼ੁਰੂ ਹੋ ਗਈ ਤਾਂ ਇਹਦਾ ਮਤਲਬ ਇਹ ਸਮਝ ਲਓ ਵੀ ਆਪਾਂ ਮਾਨਸਿਕ ਰੋਗੀ ਹੋ ਗਏ ਹੋਏ ਆ। ਤੇ ਉਹਨਾਂ ਰੋਗਾਂ ਦੇ ਵਿੱਚੋਂ ਨਿਕਲਣ ਵਾਸਤੇ, ਉਹਨਾਂ ਪਰਿਸਥਿਤੀਆਂ ਤੋਂ ਨਿਕਲਣ ਵਾਸਤੇ ਸਾਡੇ ਕੋਲ ਜਿਹੜਾ ਇਲਾਜ ਹੈ, ਟਰੀਟਮੈਂਟ ਹੈ, ਉਹ ਬਹੁਤ ਵਧੀਆ ਕਾਰਗਰ ਹੈ। ਤੁਸੀਂ ਬਹੁਤ ਵੀਡੀਓ ਦੇ ਵਿੱਚ ਸਾਨੂੰ ਦੇਖਦੇ ਹੋ, ਫੋਲੋ ਕਰਦੇ ਹੋ, ਸੁਣਦੇ ਹੋ, ਸੋਸ਼ਲ ਮੀਡੀਆ ਤੇ, ਸਾਡੇ YouTube channel ਤੇ, ਸਾਡੇ Facebook channel ਤੇ, doctor Kundlas Clinic bela ਤੇ ਬੜੀਆਂ ਅਸੀਂ ਵੀਡੀਓ ਜਿੱਦਾਂ ਪਾਉਂਦੇ ਰਹਿੰਦੇ ਹਾਂ ਔਰ ਤੁਸੀਂ ਪਿਆਰ ਵੀ ਦਿੰਦੇ ਹੋ, ਦੇਖਦੇ ਵੀ ਰਹਿੰਦੇ ਹੋ। ਸੋ ਜੇ ਤੁਹਾਡਾ ਕੋਈ ਪਰਿਵਾਰਕ ਮੈਂਬਰ ਇਹਨਾਂ ਪਰਿਸਥਿਤੀਆਂ ਦੇ ਵਿੱਚੋਂ ਨਿਕਲਦਾ ਨਿਕਲਦਾ ਧੱਸ ਹੋਰ ਧੱਸ ਰਿਹਾ, ਹੋਰ ਉਹਦੀਆਂ ਉਲਝਣਾਂ ਵੱਧ ਰਹੀਆਂ, ਤਾਂ ਸਾਡੇ ਨਾਲ ਸੰਪਰਕ ਕਰੋ। ਸਾਡੀ ਆਯੁਰਵੈਦਿਕ ਮੈਡੀਸਨ ਆ, ਕੋਈ ਇਹਦਾ ਨੁਕਸਾਨ ਨਹੀਂ ਹੈ, ਸਰੀਰ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਦੁਰਪ੍ਰਭਾਵ ਨਹੀਂ ਪਾਉਂਦੀ, ਬੜੇ ਸਹਿਜ ਤਰੀਕੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਤੋੜ ਨਹੀਂ ਲੱਗਣ ਦਿੰਦੀ, ਕੋਈ ਤਕਲੀਫ ਹੀ ਨਹੀਂ ਹੋਣ ਦਿੰਦੀ। ਮੈਂ ਕਹਿ ਸਕਦਾ ਬਈ ਤੁਸੀਂ ਇਸ ਤਰ੍ਹਾਂ ਜਿਵੇਂ ਮੱਖਣ ਚੋਂ ਵਾਲ ਆਪਾਂ ਬਾਹਰ ਕੱਢ ਕੇ ਰੱਖ ਦਿੰਦੇ ਹਾਂ, ਇਸੇ ਤਰ੍ਹਾਂ ਅਸੀਂ ਮਰੀਜ਼ ਨੂੰ ਉਹਦੀ ਐਡਿਕਸ਼ਨ ਤੋਂ ਕੱਢ ਕੇ ਬਾਹਰ ਰੱਖ ਦਿੰਦੇ ਹਾਂ ਤੇ ਤੰਦਰੁਸਤ ਹੋ ਕੇ ਮਰੀਜ਼ ਸਾਨੂੰ ਫਿਰ ਅਸੀਸ ਦਿੰਦਾ, ਮਿਲਦਾ, ਫੋਨ ਕਰਦਾ, ਸਾਨੂੰ ਬੜੀ ਖੁਸ਼ੀ ਹੁੰਦੀ ਆ। ਸੋ ਸਾਡੇ ਚੈਨਲ ਆ YouTube channel doctor Kundlas Clinic Bela ਤੇ ਤੁਸੀਂ ਵਿਜ਼ਿਟ ਕਰਦੇ ਹੋ, ਸਾਡੀ ਵੀਡੀਓ ਨੂੰ ਦੇਖਦੇ ਹੋ, ਸ਼ੇਅਰ ਕਰਦੇ ਹੋ, ਤੁਹਾਡਾ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਜੇ ਕੋਈ ਤੁਹਾਡਾ ਪਰਿਵਾਰਕ ਮੈਂਬਰ ਜਾਂ ਕੋਈ ਤੁਹਾਡਾ ਹੋਰ ਮਿੱਤਰ ਪਿਆਰਾ ਇੱਦਾਂ ਦੀਆਂ ਅਲਾਮਤਾਂ ਦੇ ਵਿੱਚ ਘਿਰਿਆ ਹੋਇਆ ਹੈ ਤਾਂ ਸਾਡੇ ਨਾਲ ਸੰਪਰਕ ਕਰਾਓ ਉਹਨਾਂ ਦਾ, ਅਸੀਂ ਉਹਨਾਂ ਨੂੰ ਠੀਕ ਕਰੀਏ। ਸੋ ਵਾਹਿਗੁਰੂ ਕਿਰਪਾ ਕਰੇ, ਆਪਾਂ ਸਮਾਜ ਨੂੰ ਤੰਦਰੁਸਤ ਕਰੀਏ। ਆਪ ਸਭ ਦਾ ਧੰਨਵਾਦ, ਰੱਬ ਰਾਖਾ।